ਦੇਖ ਰਹੇ ਹੋ ਤੁਸੀਂ ਧੰਮੇ ਹਿੰਮਤ ਸਿੰਘ ਦੇ ਦੇਸ਼ ਅਤੇ ਦੁਨੀਆ ਦੇ ਵਿੱਚ ਦੀਵਾਲੀ ਦਾ ਪਵਿੱਤਰ ਤਿਹਾਰ ਬੜੇ ਹੀ ਸ਼ਰਧਾ ਅਤੇ ਭਾਵਨਾ ਦੇ ਨਾਲ ਲਕਸ਼ਮੀ ਮਾਤਾ ਦੀ ਪੂਜਾ ਕਰਕੇ ਮਨਾਇਆ ਜਾਂਦਾ ਹੈ ਔਰ ਇਸ ਵਾਰ ਜੇਕਰ ਦੀਵਾਲੀ ਦੇ ਤਿਹਾਰ ਦੀ ਗੱਲ ਕਰੀਏ ਤਾਂ ਦੋ ਦਿਨ ਦੀਵਾਲੀ ਦਾ ਤਿਹਾਰ ਮਨਾਇਆ ਜਾ ਰਿਹਾ ਕੁਝ ਲੋਕ ਅੱਜ ਦੀਵਾਲੀ ਦਾ ਤਿਹਾਰ ਮਨਾ ਰਹੇ ਨੇ ਅਤੇ ਕੁਝ ਕੱਲ ਮਨਾ ਰਹੇ ਨੇ ਤੇ ਇਸ ਵੇਲੇ ਅਸੀਂ ਫਲਾਵਰ ਮਾਰਕੀਟ ਦੇ ਵਿੱਚ ਮੌਜੂਦ ਹਾਂ ਜਿੱਥੇ ਫੁੱਲਾਂ ਦੀ ਖਰੀਦਦਾਰੀ ਕੀਤੀ ਜਾ ਰਹੀ ਹੈ ਵੱਡੀ ਗਿਣਤੀ ਵਿੱਚ ਲੋਕ ਫੁੱਲਾਂ ਦੀ ਖਰੀਦਦਾਰੀ ਕਰਨ ਲਈ ਪਹੁੰਚੇ ਨੇ ਕਿਉਂਕਿ ਜੇਕਰ ਫੁੱਲਾਂ ਦੀ ਗੱਲ ਕਰੀਏ ਤਾਂ ਜਿੱਥੇ ਸਜਾਵਟ ਦੇ ਲਈ ਦੀਵਾਲੀ ਦੇ ਦਿਨਾਂ ਦੇ ਵਿੱਚ ਫੁੱਲਾਂ ਦਾ ਇਸਤੇਮਾਲ ਹੁੰਦਾ ਹੈ ਤਾਂ ਉੱਤੇ ਹੀ ਰਾਤ ਦੇ ਸਮੇਂ ਲక్ష్ਮੀ ਮਾਤਾ ਦੀ ਪੂਜਾ ਦੇ ਵਿੱਚ ਵੀ ਫੁੱਲਾਂ ਦਾ ਅਹਿਮ ਯੋਗਦਾਨ ਮੰਨਿਆ ਜਾਂਦਾ ਹੈ ਤਾਂ ਫੁੱਲਾਂ ਦੀ ਵਰਖਾ ਕਰਕੇ ਫੁੱਲਾਂ ਦੀਆਂ ਮਾਲਾ ਬਣਾ ਕੇ ਫੁੱਲਾਂ ਦਾ ਭੋਗ ਲਵਾ ਕੇ ਲక్ష్ਮੀ ਮਾਤਾ ਦੀ ਜਿਹੜੀ ਪੂਜਾ ਕੀਤੀ ਜਾਂਦੀ ਹੈ ਤੇ ਇਸ ਵਾਰ ਦੋ ਦਿਨ ਪੂਰੇ ਦੇਸ਼ ਤੇ ਦੁਨੀਆ ਵਿੱਚ ਦੀਵਾਲੀ ਦਾ ਤਿਉਹਾਰ ਹੈ ਮਨਾਇਆ ਜਾ ਰਿਹਾ ਤਾਂ ਫਲਾਵਰ ਮਾਰਕੀਟ ਦੇ ਪ੍ਰੈਜ਼ੀਡੈਂਟ ਸੁਨਿੰਦਰ ਸੈਣੀ ਜੀ ਮੇਰੇ ਨਾਲ ਮੌਜੂਦ ਨੇ ਸੈਣੀ ਜੀ ਦੀਵਾਲੀ ਇਸ ਵਾਰ 2 ਦਿਨ ਲੋਕ ਮਨਾ ਰਹੇ ਨੇ ਥੋੜੀ ਮਾਰਕੀਟ ਦੇ ਵਿੱਚ ਕਿਹੋ ਜਿਹਾ ਮਾਹੌਲ ਹੈ ਇਸ ਨੂੰ ਲੈ ਕੇ ਕਨਫਿਊਜ਼ਨ ਹੈ ਜਾਂ ਫਿਰ ਖੁਸ਼ੀ ਹੈ ਕਿ ਕਸਟਮਰ 2 ਦਿਨ ਆਣਗੇ ਸਟਾਕ ਜ਼ਿਆਦਾ ਮੰਗਾਣਾ ਪਿਆ ਹੈ ਕਿ ਜਾਂ ਫਿਰ ਕਿਸ ਤਰ੍ਹਾਂ ਦੀ ਕੋਈ ਦਿੱਕਤ ਆ ਰਹੀਆਂ ਨੇ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੈ ਸ਼੍ਰੀ ਰਾਮ ਸਾਰਿਆਂ ਨੂੰ ਸਾਰੇ ਹੀ ਦੇਸ਼ ਵਾਸੀਆਂ ਨੂੰ ਦੀਵਾਲੀ ਦੀਆਂ ਸ਼ੁਭ ਕਾਮਨਾਵਾਂ ਤੇ ਬੰਦੀ ਛੋੜ ਦੇਵਰੀਆ ਬਹੁਤ-ਬਹੁਤ ਮੁਬਾਰਕਾਂ ਬਹੁਤ ਵਧੀਆ ਸਵਾਲ ਕੀਤਾ ਮੇਰੇ ਭਰਾ ਨੇ ਦੈਨਿਕ ਸਵੇਰਾ ਤੋਂ 2 ਦਿਨ ਦੀ ਦੀਵਾਲੀ ਹੈ ਤਾਂ ਇਹ ਕਨਫਿਊਜ਼ ਦਾ ਵਿਸ਼ਾ ਹੈ ਕਿਉਂਕਿ ਸੀਜ਼ਨ ਇਹ ਆ ਘਰ ਸੀਮਤ ਆ ਲੋਕਾਂ ਨੇ ਸਮਾਨ ਸੀਮਤ ਹੀ ਲੈ ਕੇ ਜਾਣਾ ਸਾਨੂੰ 2 ਦਿਨ ਸਟਰਗਲ ਕਰਨਾ ਪੈ ਰਿਹਾ ਵਾ ਫਲਾਵਰਾਂ ਦੀ ਰੱਖ-ਰਖਾਅ ਦੇ ਵਿੱਚ ਇਹਦੀ ਦੇਖਭਾਲ ਕਰਨ ਦੇ ਵਿੱਚ ਸੀਜ਼ਨ ਹੁਣੇ ਧੁੱਪ ਪੈ ਰਹੀ ਆ ਇੱਕ ਤਿਹਾਰ ਹੁੰਦੀ ਵਾਰ ਜਲਦੀ ਆ ਗਏ ਨੇ ਤਾਂ ਕਰਕੇ ਇਹਨਾਂ ਦਾ ਰੱਖ-ਰਖਾਅ ਲੇਬਰ ਦਾ ਖਰਚਾ ਬਹੁਤ ਵੱਧ ਜਾਂਦਾ ਵਾ ਪਰ ਕੁਝ ਲੋਕ ਤਾਂ ਇਹ ਕਹਿ ਰਹੇ ਯਾਰ 2 ਦਿਨ ਦੀਵਾਲੀ ਮਨਾਈ ਜਾਣੀ ਐ ਖਰੀਦਦਾਰੀ ਵਧਣੀ ਐ ਸਟਾਕ ਡਬਲ ਮੰਗਾ ਕੇ ਰੱਖੀਏ ਨਹੀਂ ਜੀ ਇਸ ਤਰ੍ਹਾਂ ਦਾ ਨਹੀਂ ਆ। ਵੈਸੇ ਤਾਂ ਦਿਵਾਲੀ ਇੱਕ ਦਿਨ ਹੀ ਹੋਣੀ ਚਾਹੀਦੀ ਹੈ ਕਿਉਂਕਿ ਜਿਹੜਾ ਇੱਕ ਰਾਂਝਾ ਫੈਸਟੀਵਲ ਇੱਕ ਦਿਨ ਹੋਊਗਾ ਉਹਦਾ ਮਜ਼ਾ ਹੀ ਵੱਖਰਾ ਵਾ। ਇਹ ਪਾਰਟੀਸ਼ਨ ਸਮੇਂ ਨਹੀਂ ਲੱਗੀ। ਪਿਛਲੇ ਸਾਲ ਵੀ ਦੋ ਵਾਰ ਹੋਈ ਸੀਗੀ। ਇਸ ਵਾਰ ਫੇਰ ਹੋਈ। ਇਹ ਫੇਰ ਦੋ ਵਾਰ ਹੋਈ ਆ। ਇਹਦੇ ਕਾਰਨ ਥੋੜਾ ਜਿਹਾ ਮਨਾਂ ਦੇ ਵਿੱਚ ਮਨਮਟਾਵਾ। ਸਮੇਂ ਨਹੀਂ ਲੱਗਦੀ ਅੱਦਿਆਂ ਨੇ ਅੱਜ ਮਨਾਣੀ ਅੱਦਿਆਂ ਨੇ ਕੱਲ। ਲੋਕਾਂ ਦਾ ਫੁੱਟਬਾਲ ਕਿਵੇਂ ਦਾ ਮਾਰਕੀਟ ਦੇ ਵਿੱਚ? ਨਹੀਂ ਮਾਰਕੀਟ ਦੇ ਵਿੱਚ ਫੁੱਟਬਾਲ ਬਹੁਤ ਵਧੀਆ ਵਾ। ਤੁਸੀਂ ਦੇਖ ਸਕਦੇ ਹੋ ਮਾਰਕੀਟ ਦੇ ਵਿੱਚ। ਲਗਾਤਾਰ ਹਲੇ ਤੋਪਾ ਫੇਰ ਵੀ ਲੋਕ ਆ ਰਹੇ ਨੇ ਕਾਫੀ ਮਾਤਰਾ ਚ ਰਾਤ ਨੂੰ ਵੀ ਸੀਗੇ ਤੇ ਸ਼ਾਮ ਨੂੰ ਵੀ ਬਹੁਤ ਜ਼ਿਆਦਾ ਕਿਉਂਕਿ ਲੋਕ ਆਉਗੇ ਕਿਉਂਕਿ ਫੁੱਲਾਂ ਤੋਂ ਬਿਨਾ ਤਿਹਾਰ ਅਧੂਰਾ ਵਾ ਹਾਂਜੀ ਜਿੱਥੇ ਮੈਂ ਜਿਵੇਂ ਪਹਿਲਾਂ ਕਹਿ ਕੇ ਹਟਿਆ ਸਜਾਵਟ ਦੇ ਲਈ ਇਸਤੇਮਾਲਤਾ ਹੁੰਦੇ ਨੇ ਔਰ ਜੇ ਕਹੇ ਸ਼ਾਮ ਦੇ ਵੇਲੇ ਗੱਲ ਕਰੀ ਤਾਂ ਆਪਾਂ ਲਕਸ਼ਮੀ ਪੂਜਨ ਕਰਦੇ ਆ ਉਦੋਂ ਵੀ ਫੁੱਲਾਂ ਦੀ ਵਿਸ਼ੇਸ਼ ਲੋੜ ਪੈਂਦੀ ਹੈ ਇਸ ਵਾਰ ਪੂਜਾ ਦੇ ਲਈ ਲੋਕੀ ਕਿਹੜੇ ਫੁੱਲ ਜਾ ਡਿਮਾਂਡ ਕਰ ਰਹੇ ਨੇ ਔਰ ਕਿਹੜੇ ਫੁੱਲ ਜ਼ਿਆਦਾ ਮਾਰਕੀਟ 'ਚ ਆਏ ਨੇ ਔਰ ਬਿੱਕ ਕਿਹੜੇ ਦੇ ਨੇ ਦੇਖੋ ਸਭ ਤੋਂ ਜ਼ਰੂਰੀ ਲక్ష్ਮੀ ਮਾਤਾ ਦਾ ਤਿਹਾਰ ਆ ਲక్ష్ਮੀ ਮਾਤਾ ਦੇ ਲਈ ਆਪਾਂ ਨੂੰ ਕਮਲ ਦੇ ਫੁੱਲ ਦੀ ਬਹੁਤ ਲੋੜ ਪੈਂਦੀ ਆ ਕਮਲ ਦਾ ਫੁੱਲ ਦਿਖਾਈਓ ਜਰਾ ਇਹ ਕਮਲ ਦਾ ਫੁੱਲ ਆ ਜਿਹੜਾ ਇਸ ਤੋਂ ਬਿਨਾ ਪੂਜਾ ਅਧੂਰੀ ਆ ਇਹ ਕਲਕੱਤੇ ਤੋਂ ਸਪੈਸ਼ਲ ਮੰਗਾਇਆ ਜਾਂਦਾ ਵਾ ਇਸ ਫੁੱਲ ਤੋਂ ਬਿਨਾ ਇਹ ਆ ਜੀ ਕਮਲ ਦਾ ਫੁੱਲ ਇਹਦੇ ਤੋਂ ਬਿਨਾ ਪੂਜਾ ਬਿਲਕੁਲ ਅਧੂਰੀ ਆ ਇਸ ਤੋਂ ਇਹ ਕਲਕੱਤੇ ਤੋਂ ਸਪੈਸ਼ਲ ਆ ਇਸ ਵਾਰੀ ਬਾਇ ਏਅਰ ਆਇਆ ਵਾ ਅੱਛਾ ਬਾਇ ਏਅਰ ਬਾਇ ਏਅਰ ਆਂਦਾ ਇਹ ਫੁੱਲ ਕਿਉਂਕਿ ਨਹੀਂ ਤਾਂ ਜੇ ਟ੍ਰੇਨ ਜਾਂ ਬੱਸ ਵਿੱਚ ਮੰਗਾਈਏ ਖਰਾਬ ਹੋ ਜਾਊਗਾ ਇਹ ਬਾਇ ਏਅਰ ਆਈਸ ਬਾਕਸ 'ਚ ਆਂਦਾ ਅੱਛਾ ਹਾਂਜੀ ਇਹ ਸਭ ਤੋਂ ਜ਼ਰੂਰੀ ਆ ਇਸ ਤੋਂ ਬਿਨਾ ਪੂਜਾ ਅਧੂਰੀ ਆ ਉਸ ਤੋਂ ਇਲਾਵਾ ਆਪਣੇ ਕੋਲ ਗੇਂਦਾ ਗੁਲਾਬ ਔਰ ਕੀਟਰ ਸਾਰੇ ਤਰ੍ਹਾਂ ਦੇ ਫੁੱਲ ਵਿਕਦੇ ਨੇ ਪਰ ਇਹ ਸਭ ਤੋਂ ਖਾਰ ਇਸ ਤੋਂ ਬਿਨਾ ਪੂਜਾ ਅਧੂਰੀ ਹੈ ਕਸਟਮਰ ਡਿਮਾਂਡ ਕਰਦੇ ਨੇ ਕਿ ਆਪਾਂ ਸਾਨੂੰ ਗਲ ਆਇਲਫ ਕਮਲ ਦਾ ਫੁੱਲ ਚਾਹੀਦਾ ਹੈ ਹਾਂਜੀ ਇਹ ਤਾਂ ਸਪੈਸ਼ਲੀ ਇਸ ਤੋਂ ਬਿਨਾ ਖਰੀਦਦਾਰੀ ਫੁੱਲਾਂ ਦੀ ਅਧੂਰੀ ਹੈ ਹਾਂਜੀ ਇਸ ਤੋਂ ਬਿਨਾ ਅਧੂਰੀ ਆ ਇਹ ਇਹਦਾ ਹੀ ਖਾਸ ਯੋਗਦਾਨ ਲਕਸ਼ਮੀ ਮਾਤਾ ਦੀ ਪੂਜਾ ਦੇ ਵਿੱਚ ਇਸ ਤੋਂ ਇਲਾਵਾ ਹੋਰ ਇਸ ਵਾਰ ਕਿਹੜੇ ਕਿਹੜੇ ਫੁੱਲ ਤੇ ਕਿਹੜੀ ਕਿਹੜੀ ਜਗ੍ਹਾ ਤੋਂ ਆਏ ਨੇ ਇਹ ਫੁੱਲ ਬੇਸਿਕਲੀ ਕਲਕੱਤੇ ਤੋਂ ਹੀ ਆਉਂਦੇ ਨੇ ਜਿਆਦਾ ਗੇਂਦਾ ਜਿਹੜਾ ਆਪਣਾ ਵਧੀਆ ਵਾਲਾ ਵਾ ਚੰਨਈ ਕਲਕੱਤਾ ਦਿੱਲੀ ਇਹ ਅਲੱਗ-ਅਲੱਗ ਥਾਵਾਂ ਤੋਂ ਹੀ ਦੇਖ ਸਕਦੇ ਹੋ ਕਲਰਫੁੱਲ ਫੁੱਲ ਪਏ ਨੇ ਔਰਕਿਡ ਇਹ ਸਾਰੇ ਬਾਹਰੋਂ ਮੰਗਾਏ ਹੋਏ ਫੁੱਲ ਨੇ ਅੱਜ ਇਸ ਵਾਰੀ ਕਲਰਫੁੱਲ ਫਲਾਵਰ ਕਾਫੀ ਜਿਆਦਾ ਦੇਖਣ ਨੂੰ ਮਿਲ ਰਹੇ ਆ ਹਾਂਜੀ ਇਹ ਸਪੈਸ਼ਲੀ ਮੰਗਾਏ ਨੇ ਇਹ ਦੀਵਾਲੀ ਨੂੰ ਜ਼ਿਆਦਾਤਰ ਜੀ ਮੰਗਾਦੇ ਕਿਉਂਕਿ ਇਹਦੇ ਨਾਲ ਹਾਰਾਂ ਦੀ ਗ੍ਰੇਸ ਵਾਦੇ ਜਾਂਦੇ ਨੇ ਹਾਂਜੀ ਬਿਲਕੁਲ ਕੁਝ ਲੋਕ ਇੱਥੇ ਖਰੀਦੜੀ ਕਰਨ ਆਏ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਜੋ ਪੂਜਾ ਦੇ ਲਈ ਖਰੀਦਾਰੀ ਕਰਨ ਦੇ ਲਈ ਪਹੁੰਚੇ ਨੇ ਤਾਂ ਲੋਕ ਤੁਸੀਂ ਦੇਖ ਸਕਦੇ ਹੋ ਮੈਮ ਫੁੱਲ ਖਰੀਦਣ ਆਏ ਹੋ ਤਾਂ ਲੋਕ ਕੰਫਿਊਜ਼ ਨੇ ਹਜੇ ਇੱਕ ਵਾਰ ਮਾਰਕੀਟ ਦੇਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਲੋਕ ਆ ਦੀਵਾਲੀ ਦੇ ਦਿਨਾਂ ਦੇ ਵਿੱਚ ਫੁੱਲਾਂ ਦੀ ਜਿਹੜੀ ਖਰੀਦ ਕਰਦੇ ਹੋਏ ਨਜ਼ਰ ਆ ਰਹੇ ਨੇ ਔਰ ਇਸ ਵਾਰੀ ਜੇਕਰ ਖਾਸ ਫੁੱਲ ਦੀ ਗੱਲ ਕਰੀਏ ਜਿਹੜੇ ਫੁੱਲਾਂ ਨਾਲ ਪੂਜਾ ਹੋਣੀ ਹੈ ਲక్ష్ਮੀ ਮਾਤਾ ਦੀ ਤਾਂ ਉਹ ਫੁੱਲ ਜਿਹੜੇ ਨੇ ਕਲਕੱਤੇ ਤੋਂ ਬਾਹਰ ਜਿਹੜੇ ਨੇ ਉਹ ਮੰਗਵਾਏ ਗਏ ਨੇ ਤਾਂ ਫੁੱਲਾਂ ਨਾਲ ਭਰੀ ਮਾਰਕੀਟ ਹੈ ਤੁਸੀਂ ਦੇਖ ਸਕਦੇ ਹੋ ਲੋਕ ਵੱਡੀ ਗਿਣਤੀ ਦੇ ਵਿੱਚ ਖਰੀਦਦਾਰੀ ਕਰਨ ਦੇ ਲਈ ਪਹੁੰਚ ਰਹੇ ਨੇ ਤਾਂ ਹਰ ਇੱਕ ਦੇ ਵੱਲੋਂ ਸੋਹਣੇ ਸੋਹਣੇ ਫੁੱਲ ਜਿਹੜੇ ਕਿਉਂ ਖਰੀਦੇ ਜਾ ਰਹੇ ਨੇ ਇੱਕ ਵਾਸਤਾ ਘਰ ਦੇ ਸਜਾਵਟ ਕੀਤੀ ਜਾਵੇ ਔਰ ਦੂਜੇ ਪਾਸੇ ਲక్ష్ਮੀ ਮਾਤਾ ਜਿਹੜੀ ਪੂਜਾ ਹੈ ਉਹ ਕੀਤੀ ਜਾਣੀ ਹੈ ਤਾਂ ਗੱਲਬਾਤ ਵੀ ਕਰਾਂਗੇ ਮੈਮ ਫਲਾਵਰ ਖਰੀਦਣ ਦੇ ਲਈ ਆਏ ਹੋ ਦੀਵਾਲੀ ਇਸ ਵਾਰ ਕਨਫਿਊਜ਼ਨ ਦੇ ਵਿੱਚ ਹੈ ਦੋ ਵਾਰ ਅੱਜ ਦੀ ਹੈ ਕਿ ਕੱਲ ਦੀ ਹੈ ਦੀਵਾਲੀ ਅੱਜ ਦੀ ਹੈ ਸਰ ਅੱਜ ਦੀ ਹੈ ਅੱਜ ਹੀ ਮਨਾ ਰਹੇ ਹਾਂ ਜੀ ਹਾਂ ਜੀ ਅੱਜ ਹੀ ਮਨਾ ਰਹੇ ਹਾਂ ਤੇ ਫੁੱਲ ਖਰੀਦਣ ਆਇਓ ਪੂਜਾ ਲਈ ਖਰੀਦਣ ਆਇਓ ਜਾਂ ਫਿਰ ਸਜਾਵਟ ਲਈ ਪੂਜਾ ਲਈ ਪੂਜਾ ਲਈ ਖਰੀਦਣ ਆਇਓ ਤੇ ਵੈਰਾਈਟੀ ਪੂਰੀ ਮਿਲ ਰਹੀ ਹੈ ਪ੍ਰੋਪਰ ਫੁੱਲਾਂ ਦੀ ਹਾਂ ਜੀ ਸਰ ਪ੍ਰੋਪਰ ਮਿਲ ਰਹੀ ਹੈ ਤਿਆਰੀਆਂ ਕਿਵੇਂ ਦੀਆਂ ਨੇ ਫਿਰ ਇਸ ਵਾਰ ਦੀਵਾਲੀ ਦੀਆਂ ਬਹੁਤ ਵਧੀਆ ਨੇ ਵਧੀਆ ਨੇ ਕੋਈ ਕਨਫਿਊਜ਼ਨ ਤਾਂ ਨਹੀਂ ਹੈ ਕੋਈ ਕਨਫਿਊਜ਼ਨ ਨਹੀਂ ਹੈ ਕਲੀਅਰ ਹੈ ਕਿ ਅੱਜ ਦੀ ਦੀਵਾਲੀ ਹੈ ਕੱਲ ਦੀ ਨਹੀਂ ਦੀਵਾਲੀ ਮਨਾ ਰਹੇ ਹਾਂ ਬਿਲਕੁਲ ਕਿਹਾ ਜਾ ਰਿਹਾ ਹੈ ਕਿ ਅਸੀਂ ਅੱਜ ਹੀ ਦੀਵਾਲੀ ਮਨਾ ਰਹੇ ਹਾਂ ਕਲੀਅਰ ਹੈ ਤਾਂ ਪੂਜਾ ਦੇ ਲਈ ਸਮਾਨ ਹੈ ਜਿਹੜ ਤਾ ਲੋਕਾਂ ਦੇ ਵਿੱਚ ਕਾਫੀ ਜਿਹੜਾ ਉਤਸ਼ਾਹ ਵਾ ਉਹ ਜ਼ਰੂਰ ਦੇਖਣ ਨੂੰ ਮਿਲ ਰਿਹਾ ਹੈ ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਫੁੱਲਾਂ ਦੀ ਖਰੀਦਾਰੀ ਕਰਨ ਦੀ ਪਹੁੰਚੇ ਨੇ ਕੁਝ ਹੋਰ ਲੋਕ ਵੀ ਇੱਥੇ ਪਹੁੰਚੇ ਹੋਏ ਨੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਹੈ ਉਹ ਕਰਾਂਗੇ ਤਾਂ ਦੇਸ਼ ਅਤੇ ਦੁਨੀਆ ਦੇ ਵਿੱਚ ਦੀਵਾਲੀ ਦਾ ਬੜਾ ਹੀ ਪਵਿੱਤਰ ਤਿਹਾਰ ਹੈ ਸ਼ਰਦਾ ਭਾਵਨਾ ਦਾ ਮਨਾਇਆ ਜਾਂਦਾ ਹੈ ਤਾਂ ਕੁਝ ਹੋਰ ਲੋਕ ਵੀ ਇੱਥੇ ਖਰੀਦਾਰੀ ਕਰਨ ਪਹੁੰਚੇ ਨੇ ਗੱਲਬਾਤ ਕਰਾਂਗੇ ਅੰਗਰੇਜ਼ੀ ਖਰੀਦਦਾਰੀ ਕਰ ਰਹੇ ਹੋ ਫੁੱਲਾਂ ਦੀ ਦੀਵਾਲੀ ਅੱਜ ਮਨਾ ਰਹੇ ਫਿਰ ਕੱਲ ਮਨਾ ਰਹੇ ਹੋ ਅੱਜ ਮਨਾ ਰਹੇ ਆ ਜੀ ਅੱਜ ਮਨਾ ਰਹੇ ਆ ਕਿੰਨੀ ਦੀਆਂ ਤਿਆਰੀਆਂ ਨੇ ਦੀਵਾਲੀ ਦੀ ਹਾਂ ਜੀ ਤਿਆਰੀਆਂ ਕਿਉਂ ਨੇ ਦੀਵਾਲੀ ਦੀ ਤਿਆਰੀਆਂ ਤਿਆਰੀਆਂ ਠੀਕ ਐ ਫੁੱਲ ਲੈ ਲੈ ਗਲਾਬ ਦੇ ਲੈ ਲੈ ਮਾਲਾ ਲੈ ਲੈ ਪੂਜਾ ਵੀ ਅੱਜ ਹੀ ਕਰਨੀ ਐ ਸ਼ਾਮ ਨੂੰ ਅੱਜ ਹੀ ਕਰਨੀ ਐ ਅੱਜ ਹੀ ਕਰਨੀ ਐ ਪੂਜਾ ਫੁੱਲ ਵਧੀਆ ਮਿਲ ਰਹੇ ਨੇ ਮਾਰਕੀਟ ਚ ਹਾਂ ਫੁੱਲ ਵਧੀਆ ਪਰ ਮਹਿੰਗੇ ਬਹੁਤ ਆ ਮਹਿੰਗੇ ਹਾਂ ਡਬਲ ਡਬਲ ਟ੍ਰिपल ਡਬਲ ਟ੍ਰਿਪਲ ਰੇਟ ਤਾਂ ਹੈਗਾ ਹੀ ਆ ਜਦਾਂ ਮੰਗਾਈ ਇਹ ਬਹੁਤ ਆਜ ਤੇ ਮੈਮ ਤਿਆਰੀਆਂ ਹੋ ਗਈਆਂ ਜੀ ਦੀਵਾਲੀ ਦੀਆਂ ਹਾਂ ਜੀ ਹਾਂ ਪੋਰੀਆਂ ਤਿਆਰੀਆਂ ਮਹਿਲਾਵਾਂ ਨੂੰ ਖਾਸ ਤੌਰ ਤੇ ਦੀਵਾਲੀ ਦੀ ਉਡੀਕ ਰਹਿੰਦੀ ਹੈ ਕਿਉਂਕਿ ਬਹੁਤ ਵੱਡਾ ਤਿਉਹਾਰ ਮੰਨਿਆ ਜਾਂਦਾ ਹੈ ਦੀਵਾਲੀ ਦਾ ਪੂਰੇ ਸਾਲ ਦਾ ਤਾਂ ਅੱਜ ਹੀ ਫਿਰ ਦੀਵਾਲੀ ਮਨਾ ਰਹੇ ਜਾਂ ਫਿਰ ਕੱਲ ਨੂੰ ਨਹੀਂ ਅੱਜ ਹੀ ਮਨਾ ਰਹੇ ਮੇਰੇ ਹਸਬੰਦ ਹੀ ਆਏ ਹਨ ਅੱਛਾ ਅੱਜ ਹੀ ਮਨਾ ਰਹੇ ਹਾਂਜੀ ਅੱਜ ਮਨਾ ਰਹੇ ਹਾਂਜੀ ਤਿਆਰੀਆਂ ਕਰ ਲਈਆਂ ਜੀ ਪੂਰੀਆਂ ਹਾਂ ਚੱਲ ਰਹੀਆਂ ਆਂ ਦੀਵਾਲੀ ਦਾ ਸਾਮਾਨ ਲੈ ਲਿਆ ਸਾਰਾ ਲੈ ਰਹੇ ਆਂ ਅਭੀ ਮੈਂ ਤਾਂ ਫੁੱਲ ਲਾਇਆ ਮਾਰਕੀਟ ਜਿਸ ਵਾਂਗ ਹਾਂਜੀ ਅਲੱਗ ਅਲੱਗ ਰੇਟ ਕਿਹ ਹੈ ਮਹਿੰਗੇ ਆਂ ਮਹਿੰਗੇ ਹੀ ਆਂ ਹਾਂ ਮਹਿੰਗੇ ਹੀ ਆਂ ਬਿਲਕੁਲ ਮਹਿੰਗੇ ਆਈ ਦੀ ਮਾਰ ਕਹਿੰਦੇ ਜ਼ਰੂ ਦੈਨਿਕ ਸਵੇਰਾ ਦੇਖ ਰਹੇ ਹੋ ਤੁਸੀਂ ਤਾਂ ਮੈਂ ਹਮਿੰਦਰ ਸਿੰਘ ਦੀ ਭਾਲ ਦੇਸ਼ ਅਤੇ ਦੁਨੀਆ ਦੇ ਵਿੱਚ ਦੀਵਾਲੀ ਦਾ ਪਵਿੱਤਰ ਤਿਹਾਰ ਬੜੇ ਹੀ ਸ਼ਰਧਾ ਅਤੇ ਭਾਵਨਾ ਦੇ ਨਾਲ ਲਕਸ਼ਮੀ ਮਾਤਾ ਦੀ ਪੂਜਾ ਕਰਕੇ ਮਨਾਇਆ ਜਾਂਦਾ ਹੈ ਔਰ ਇਸ ਵਾਰ ਜੇਕਰ ਦੀਵਾਲੀ ਦੇ ਤਿਹਾਰ ਦੀ ਗੱਲ ਕਰੀਏ ਤਾਂ ਦੋ ਦਿਨ ਦੀਵਾਲੀ ਦਾ ਤਿਹਾਰ ਮਨਾਇਆ ਜਾ ਰਿਹਾ ਕੁਝ ਲੋਕ ਅੱਜ ਦੀਵਾਲੀ ਦਾ ਤਿਹਾਰ ਮਨਾ ਰਹੇ ਨੇ ਅਤੇ ਕੁਝ ਕੱਲ ਮਨਾ ਰਹੇ ਨੇ ਤੇ ਇਸ ਵੇਲੇ ਅਸੀਂ ਫਲਾਵਰ ਮਾਰਕੀਟ ਦੇ ਵਿੱਚ ਮੌਜੂਦ ਹਾਂ ਜਿੱਥੇ ਫੁੱਲਾਂ ਦੀ ਖਰੀਦਦਾਰੀ ਕੀਤੀ ਜਾ ਰਹੀ ਹੈ ਵੱਡੀ ਗਿਣਤੀ ਵਿੱਚ ਲੋਕ ਫੁੱਲਾਂ ਦੀ ਖਰੀਦਦਾਰੀ ਕਰਨ ਲਈ ਪਹੁੰਚੇ ਨੇ ਕਿਉਂਕਿ ਜੇਕਰ ਫੁੱਲਾਂ ਦੀ ਗੱਲ ਕਰੀਏ ਤਾਂ ਜਿੱਥੇ ਸਜਾਵਟ ਦੇ ਲਈ ਦੀਵਾਲੀ ਦੇ ਦਿਨਾਂ ਦੇ ਵਿੱਚ ਫੁੱਲਾਂ ਦਾ ਇਸਤੇਮਾਲ ਹੁੰਦਾ ਹੈ ਤਾਂ ਉੱਤੇ ਹੀ ਰਾਤ ਦੇ ਸਮੇਂ ਲక్ష్ਮੀ ਮਾਤਾ ਦੀ ਪੂਜਾ ਦੇ ਵਿੱਚ ਵੀ ਫੁੱਲਾਂ ਦਾ ਅਹਿਮ ਯੋਗਦਾਨ ਮੰਨਿਆ ਜਾਂਦਾ ਹੈ ਤਾਂ ਫੁੱਲਾਂ ਦੀ ਵਰਖਾ ਕਰਕੇ ਫੁੱਲਾਂ ਦੀਆਂ ਮਾਲਾ ਬਣਾ ਕੇ ਫੁੱਲਾਂ ਦਾ ਭੋਗ ਲਵਾ ਕੇ ਲక్ష్ਮੀ ਮਾਤਾ ਦੀ ਜਿਹੜੀ ਪੂਜਾ ਕੀਤੀ ਜਾਂਦੀ ਹੈ ਤੇ ਇਸ ਵਾਰ ਦੋ ਦਿਨ ਪੂਰੇ ਦੇਸ਼ ਤੇ ਦੁਨੀਆ ਵਿੱਚ ਦੀਵਾਲੀ ਦਾ ਤਿਉਹਾਰ ਹੈ ਮਨਾਇਆ ਜਾ ਰਿਹਾ ਤਾਂ ਫਲਾਵਰ ਮਾਰਕੀਟ ਦੇ ਪ੍ਰੈਜ਼ੀਡੈਂਟ ਸੁਨਿੰਦਰ ਸੈਣੀ ਜੀ ਮੇਰੇ ਨਾਲ ਮੌਜੂਦ ਨੇ ਸੈਣੀ ਜੀ ਦੀਵਾਲੀ ਇਸ ਵਾਰ 2 ਦਿਨ ਲੋਕ ਮਨਾ ਰਹੇ ਨੇ ਥੋੜੀ ਮਾਰਕੀਟ ਦੇ ਵਿੱਚ ਕਿਹੋ ਜਿਹਾ ਮਾਹੌਲ ਹੈ ਸਾਨੂੰ ਲੈ ਕੇ ਕਨਫਿਊਜ਼ਨ ਹੈ ਜਾਂ ਫਿਰ ਖੁਸ਼ੀ ਹੈ ਕਿ ਕਸਟਮਰ 2 ਦਿਨ ਆਣਗੇ ਸਟਾਕ ਜ਼ਿਆਦਾ ਮੰਗਾਣਾ ਪਿਆ ਹੈ ਕਿ ਜਾਂ ਫਿਰ ਕਿਸ ਤਰ੍ਹਾਂ ਦੀ ਕੋਈ ਦਿੱਕਤ ਆ ਰਹੀਆਂ ਨੇ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੈ ਸ਼੍ਰੀ ਰਾਮ ਸਾਰਿਆਂ ਨੂੰ ਸਾਰੇ ਹੀ ਦੇਸ਼ ਵਾਸੀਆਂ ਨੂੰ ਦੀਵਾਲੀ ਦੀਆਂ ਸ਼ੁਭ ਕਾਮਨਾਵਾਂ ਤੇ ਬੰਦੀ ਛੋੜ ਦੇਵਰੀਆ ਬਹੁਤ-ਬਹੁਤ ਮੁਬਾਰਕਾਂ ਬਹੁਤ ਵਧੀਆ ਸਵਾਲ ਕੀਤਾ ਮੇਰੇ ਭਰਾ ਨੇ ਦੈਨਿਕ ਸਵੇਰਾ ਤੋਂ 2 ਦਿਨ ਦੀ ਦੀਵਾਲੀ ਹੈ ਤਾਂ ਇਹ ਕਨਫਿਊਜ਼ ਦਾ ਵਿਸ਼ਾ ਹੈ ਕਿਉਂਕਿ ਸੀਜ਼ਨ ਇਹ ਆ ਘਰ ਸੀਮਤ ਆ ਲੋਕਾਂ ਨੇ ਸਮਾਨ ਸੀਮਤ ਹੀ ਲੈ ਕੇ ਜਾਣਾ ਸਾਨੂੰ 2 ਦਿਨ ਸਟਰਗਲ ਕਰਨਾ ਪੈ ਰਿਹਾ ਵਾ ਫਲਾਵਰ ਦੀ ਰੱਖ-ਰਖਾਵ ਦੇ ਵਿੱਚ ਇਹਦੀ ਦੇਖਭਾਲ ਕਰਨ ਦੇ ਵਿੱਚ ਸੀਜ਼ਨ ਹੁਣੇ ਧੁੱਪ ਪੈ ਰਹੀ ਆ ਇੱਕ ਤਿਹਾਰ ਹੁੰਦੀ ਵਾਰ ਜਲਦੀ ਆ ਗਏ ਨੇ ਤਾਂ ਕਰਕੇ ਇਹਨਾਂ ਦਾ ਰੱਖ-ਰਖਾਵ ਲੇਬਰ ਦਾ ਖਰਚਾ ਬਹੁਤ ਵੱਧ ਜਾਂਦਾ ਵਾ ਪਰ ਕੁਝ ਲੋਕ ਤਾਂ ਇਹ ਕਹਿ ਰਹੇ ਯਾਰ 2 ਦਿਨ ਦੀਵਾਲੀ ਮਨਾਈ ਜਾਣੀ ਐ ਖਰੀਦਦਾਰੀ ਵਧਣੀ ਐ ਸਟਾਕ ਡਬਲ ਮੰਗਾ ਕੇ ਰੱਖੀਏ ਨਹੀਂ ਜੀ ਇਸ ਤਰ੍ਹਾਂ ਦਾ ਨਹੀਂ ਆ ਵੈਸੇ ਤਾਂ ਦਿਵਾਲੀ ਇੱਕ ਦਿਨ ਹੀ ਹੋਣੀ ਚਾਹੀਦੀ ਹੈ ਕਿਉਂਕਿ ਜਿਹੜਾ ਇੱਕ ਰਾਂਝਾ ਫੈਸਟੀਵਲ ਇੱਕ ਦਿਨ ਹੋਊਗਾ ਉਹਦਾ ਮਜ਼ਾ ਹੀ ਵੱਖਰਾ ਵਾ ਇਹ ਪਾਰਟੀਸ਼ਨ ਸਮੇਂ ਨਹੀਂ ਲੱਗੀ ਪਿਛਲੇ ਸਾਲ ਵੀ ਦੋ ਵਾਰ ਹੋਈ ਸੀਗੀ ਇਸ ਵਾਰ ਫਿਰ ਹੋਈ ਐ ਫੇਰ ਦੋ ਵਾਰ ਹੋਈ ਆ ਇਹਦੇ ਕਾਰਨ ਥੋੜਾ ਜਿਹਾ ਮਨਾਂ ਦੇ ਵਿੱਚ ਮਨਮਟਾਵਾ ਸਮੇਂ ਨਹੀਂ ਲੱਗਦੀ ਅੱਦਿਆਂ ਨੇ ਅੱਜ ਮਨਾਣੀ ਅੱਦਿਆਂ ਨੇ ਕੱਲ ਲੋਕਾਂ ਦਾ ਫੁੱਟਬਾਲ ਕਿਵੇਂ ਦਾ ਮਾਰਕੀਟ ਦੇ ਵਿੱਚ ਨਹੀਂ ਮਾਰਕੀਟ ਦੇ ਵਿੱਚ ਫੁੱਟਬਾਲ ਬਹੁਤ ਵਧੀਆ ਵਾ ਤੁਸੀਂ ਦੇਖ ਸਕਦੇ ਹੋ ਮਾਰਕੀਟ ਦੇ ਵਿੱਚ ਲਗਾਤਾਰ ਹਲੇ ਤੋਪਾ ਫੇਰ ਵੀ ਲੋਕ ਆ ਰਹੇ ਨੇ ਕਾਫੀ ਮਾਤਰਾ ਚ ਰਾਤ ਨੂੰ ਵੀ ਸੀਗੇ ਤੇ ਸ਼ਾਮ ਨੂੰ ਵੀ ਬਹੁਤ ਜ਼ਿਆਦਾ ਕਿਉਂਕਿ ਲੋਕ ਆਉਗੇ ਕਿਉਂਕਿ ਫੁੱਲਾਂ ਤੋਂ ਬਿਨਾ ਤਿਹਾਰ ਅਧੂਰਾ ਵਾ ਹਾਂਜੀ ਜਿੱਥੇ ਮੈਂ ਜਿਵੇਂ ਪਹਿਲਾਂ ਕਹਿ ਕੇ ਹਟਿਆ ਸਜਾਵਟ ਦੇ ਲਈ ਇਸਤੇਮਾਲਤਾ ਹੁੰਦੇ ਨੇ ਔਰ ਜੇ ਕਿ ਸ਼ਾਮ ਦੇ ਵੇਲੇ ਗੱਲ ਕਰੀ ਤਾਂ ਆਪਾਂ ਲਕਸ਼ਮੀ ਪੂਜਨ ਕਰਦੇ ਆ ਉਦੋਂ ਵੀ ਫੁੱਲਾਂ ਦੀ ਵਿਸ਼ੇਸ਼ ਲੋੜ ਪੈਂਦੀ ਹੈ ਇਸ ਵਾਰ ਪੂਜਾ ਦੇ ਲਈ ਲੋਕੀ ਕਿਹੜੇ ਫੁੱਲ ਜਾ ਡਿਮਾਂਡ ਕਰ ਰਹੇ ਨੇ ਔਰ ਕਿਹੜੇ ਫੁੱਲ ਜ਼ਿਆਦਾ ਮਾਰਕੀਟ 'ਚ ਆਏ ਨੇ ਔਰ ਬਿੱਕ ਕਿਹੜੇ ਦੇ ਨੇ ਦੇਖੋ ਸਭ ਤੋਂ ਜ਼ਰੂਰੀ ਲక్ష్ਮੀ ਮਾਤਾ ਦਾ ਤਿਹਾਰ ਆ ਲక్ష్ਮੀ ਮਾਤਾ ਦੇ ਲਈ ਆਪਾਂ ਨੂੰ ਕਮਲ ਦੇ ਫੁੱਲ ਦੀ ਬਹੁਤ ਲੋੜ ਪੈਂਦੀ ਆ ਕਮਲ ਦਾ ਫੁੱਲ ਦਿਖਾਈਓ ਜਰਾ ਇਹ ਕਮਲ ਦਾ ਫੁੱਲ ਆ ਜਿਹੜਾ ਇਸ ਤੋਂ ਬਿਨਾ ਪੂਜਾ ਅਧੂਰੀ ਆ ਇਹ ਕਲਕੱਤੇ ਤੋਂ ਸਪੈਸ਼ਲ ਮੰਗਾਇਆ ਜਾਂਦਾ ਵਾ ਇਸ ਫੁੱਲ ਤੋਂ ਬਿਨਾ ਇਹ ਆ ਜੀ ਕਮਲ ਦਾ ਫੁੱਲ ਇਹਦੇ ਤੋਂ ਬਿਨਾ ਪੂਜਾ ਬਿਲਕੁਲ ਅਧੂਰੀ ਆ ਇਸ ਤੋਂ ਇਹ ਕਲਕੱਤੇ ਤੋਂ ਸਪੈਸ਼ਲ ਆ ਇਸ ਵਾਰੀ ਬਾਇ ਏਅਰ ਆਇਆ ਵਾ ਅੱਛਾ ਬਾਇ ਏਅਰ ਬਾਇ ਏਅਰ ਆਂਦਾ ਇਹ ਫੁੱਲ ਕਿਉਂਕਿ ਨਹੀਂ ਤਾਂ ਜੇ ਟ੍ਰੇਨ ਜਾਂ ਬੱਸ ਵਿੱਚ ਮੰਗਾਈਏ ਖਰਾਬ ਹੋ ਜਾਊਗਾ ਇਹ ਬਾਇ ਏਅਰ ਆਇਸ ਬਾਕਸ ਚ ਆਂਦਾ ਅੱਛਾ ਹਾਂਜੀ ਇਹ ਸਭ ਤੋਂ ਜ਼ਰੂਰੀ ਆ ਇਸ ਤੋਂ ਬਿਨਾ ਪੂਜਾ ਅਧੂਰੀ ਆ ਉਸ ਤੋਂ ਇਲਾਵਾ ਆਪਣੇ ਕੋਲ ਗੇਂਦਾ ਗੁਲਾਬ ਔਰ ਕੀਟਰ ਸਾਰੇ ਤਰ੍ਹਾਂ ਦੇ ਫੁੱਲ ਵਿਕਦੇ ਨੇ ਪਰ ਇਹ ਸਭ ਤੋਂ ਖਾਰ ਇਸ ਤੋਂ ਬਿਨਾ ਪੂਜਾ ਅਧੂਰੀ ਹੈ। ਕਸਟਮਰ ਡਿਮਾਂਡ ਕਰਦੇ ਨੇ ਕਿ ਆਪਾਂ ਸਾਨੂੰ ਗਲ ਆਇ ਬਲਫ ਕਮਲ ਦਾ ਫੁੱਲ ਚਾਹੀਦਾ ਹੈ। ਹਾਂਜੀ ਇਹ ਤਾਂ ਸਪੈਸ਼ਲੀ ਇਸ ਤੋਂ ਬਿਨਾ ਖਰੀਦਦਾਰੀ ਫੁੱਲਾਂ ਦੀ ਅਧੂਰੀ ਹੈ। ਹਾਂਜੀ ਇਸ ਤੋਂ ਬਿਨਾ ਅਧੂਰੀ ਆ। ਇਹ ਇਹਦਾ ਹੀ ਖਾਸ ਯੋਗਦਾਨ ਲਕਸ਼ਮੀ ਮਾਤਾ ਦੀ ਪੂਜਾ ਦੇ ਵਿੱਚ। ਇਸ ਤੋਂ ਇਲਾਵਾ ਹੋਰ ਇਸ ਵਾਰ ਕਿਹੜੇ ਕਿਹੜੇ ਫੁੱਲ ਤੇ ਕਿਹੜੀ ਕਿਹੜੀ ਜਗ੍ਹਾ ਤੋਂ ਆਏ ਨੇ? ਇਹ ਫੁੱਲ ਬੇਸਿਕਲੀ ਕਲਕੱਤੇ ਤੋਂ ਹੀ ਆਉਂਦੇ ਨੇ ਜਿਆਦਾ ਗੇਂਦਾ ਜਿਹੜਾ ਆਪਣਾ ਵਧੀਆ ਵਾਲਾ ਵਾ ਚੰਨਈ ਕਲਕੱਤਾ ਦਿੱਲੀ ਇਹ ਅਲੱਗ-ਅਲੱਗ ਥਾਵਾਂ ਤੋਂ ਹੀ ਦੇਖ ਸਕਦੇ ਹੋ ਕਲਰਫੁੱਲ ਫੁੱਲ ਪਏ ਨੇ ਔਰਕਿਡ ਇਹ ਸਾਰੇ ਬਾਹਰੋਂ ਮੰਗਾਏ ਹੋਏ ਫੁੱਲ ਨੇ ਅੱਜ ਇਸ ਵਾਰੀ ਕਲਰਫੁੱਲ ਫਲਾਵਰ ਕਾਫੀ ਜਿਆਦਾ ਦੇਖਣ ਨੂੰ ਮਿਲ ਰਹੇ ਆ ਹਾਂਜੀ ਇਹ ਸਪੈਸ਼ਲੀ ਮੰਗਾਏ ਨੇ ਇਹ ਦੀਵਾਲੀ ਨੂੰ ਜ਼ਿਆਦਾਤਰ ਜੀ ਮੰਗਾਦੇ ਕਿਉਂਕਿ ਇਹਦੇ ਨਾਲ ਹਾਰਾਂ ਦੀ ਗ੍ਰੇਸ ਵਾਦੇ ਜਾਂਦੇ ਨੇ ਹਾਂਜੀ ਬਿਲਕੁਲ ਕੁਝ ਲੋਕ ਇੱਥੇ ਖਰੀਦੜੀ ਕਰਨ ਆਏ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਜੋ ਪੂਜਾ ਦੇ ਲਈ ਖਰੀਦਾਰੀ ਕਰਨ ਦੇ ਲਈ ਪਹੁੰਚੇ ਨੇ ਤਾਂ ਲੋਕ ਤੁਸੀਂ ਦੇਖ ਸਕਦੇ ਹੋ ਮੈਮ ਫੁੱਲ ਖਰੀਦਣ ਆਏ ਹੋ ਤਾਂ ਲੋਕ ਕੰਫਿਊਜ਼ ਨੇ ਹਜੇ ਇੱਕ ਵਾਰ ਮਾਰਕੀਟ ਦੇਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਲੋਕ ਆ ਦੀਵਾਲੀ ਦੇ ਦਿਨਾਂ ਦੇ ਵਿੱਚ ਫੁੱਲਾਂ ਦੀ ਜਿਹੜੀ ਖਰੀਦ ਕਰਦੇ ਹੋਏ ਨਜ਼ਰ ਆ ਰਹੇ ਨੇ ਔਰ ਇਸ ਵਾਰੀ ਜੇਕਰ ਖਾਸ ਫੁੱਲ ਦੀ ਗੱਲ ਕਰੀਏ ਜਿਹੜੇ ਫੁੱਲਾਂ ਨਾਲ ਪੂਜਾ ਹੋਣੀ ਹੈ ਲక్ష్ਮੀ ਮਾਤਾ ਦੀ ਤਾਂ ਉਹ ਫੁੱਲ ਜਿਹੜੇ ਨੇ ਕਲਕੱਤੇ ਤੋਂ ਬਾਹਰ ਜਿਹੜੇ ਨੇ ਉਹ ਮੰਗਵਾਏ ਗਏ ਨੇ ਤਾਂ ਫੁੱਲਾਂ ਨਾਲ ਭਰੀ ਮਾਰਕੀਟ ਹੈ ਤੁਸੀਂ ਦੇਖ ਸਕਦੇ ਹੋ ਲੋਕ ਵੱਡੀ ਗਿਣਤੀ ਦੇ ਵਿੱਚ ਖਰੀਦਦਾਰੀ ਕਰਨ ਦੇ ਲਈ ਪਹੁੰਚ ਰਹੇ ਨੇ ਤਾਂ ਹਰ ਇੱਕ ਦੇ ਵੱਲੋਂ ਸੋਹਣੇ ਸੋਹਣੇ ਫੁੱਲ ਜਿਹੜੇ ਕਿਉਂ ਖਰੀਦੇ ਜਾ ਰਹੇ ਨੇ ਇੱਕ ਵਾਸਤਾ ਘਰ ਦੇ ਸਜਾਵਟ ਕੀਤੀ ਜਾਵੇ ਔਰ ਦੂਜੇ ਪਾਸੇ ਲਕਸ਼ਮੀ ਮਾਤਾ ਜਿਹੜੀ ਪੂਜਾ ਹੈ ਉਹ ਕੀਤੀ ਜਾਣੀ ਹੈ ਤਾਂ ਗੱਲਬਾਤ ਵੀ ਕਰਾਂਗੇ ਮੈਮ ਫਲਾਵਰ ਖਰੀਦਣ ਦੇ ਲਈ ਆਏ ਹੋ ਦੀਵਾਲੀ ਇਸ ਵਾਰ ਕਨਫਿਊਜ਼ਨ ਦੇ ਵਿੱਚ ਹੈ ਦੋ ਵਾਰ ਅੱਜ ਦੀ ਹੈ ਕਿ ਕੱਲ ਦੀ ਹੈ ਦੀਵਾਲੀ ਅੱਜ ਦੀ ਹੈ ਸਰ ਹਾਂਜੀ ਅੱਜ ਮਨਾ ਰਹੇ ਹਾਂਜੀ ਅੱਜ ਮਨਾ ਰਹੇ ਹਾਂ ਫੁੱਲ ਖਰੀਦਣ ਆਇਓ ਪੂਜਾ ਲਈ ਖਰੀਦਣ ਆਇਓ ਜਾਂ ਫਿਰ ਸਜਾਵਟ ਲਈ ਪੂਜਾ ਲਈ ਪੂਜਾ ਲਈ ਖਰੀਦਣ ਆਇਓ ਤਾਂ ਵੈਰਾਈਟੀ ਪੂਰੀ ਮਿਲ ਰਹੀ ਹੈ ਪ੍ਰੋਪਰ ਫੁੱਲਾਂ ਦੀ ਹਾਂਜੀ ਸਰ ਪ੍ਰੋਪਰ ਮਿਲ ਰਹੀ ਹੈ ਤਿਆਰੀਆਂ ਕਿਵੇਂ ਦੀਆਂ ਨੇ ਫਿਰ ਇਸ ਵਾਰ ਦੀਵਾਲੀ ਦੀ ਬਹੁਤ ਵਧੀਆ ਨੇ ਵਧੀਆ ਨੇ ਕੋਈ ਕਨਫਿਊਜ਼ਨ ਤਾਂ ਨਹੀਂ ਹੈ ਕੋਈ ਕਨਫਿਊਜ਼ਨ ਨਹੀਂ ਹੈ ਕਲੀਅਰ ਹੈ ਕਿ ਅੱਜ ਦੀ ਦੀਵਾਲੀ ਹੈ ਕੱਲ ਦੀ ਨਹੀਂ ਦੀਵਾਲੀ ਬਿਲਕੁਲ ਕਿਹਾ ਜਾ ਰਿਹਾ ਕਿ ਅਸੀਂ ਅੱਜ ਹੀ ਦੀਵਾਲੀ ਮਨਾ ਰਹੇ ਹਾਂ ਕਲੀਅਰ ਹੈ ਤਾਂ ਪੂਜਾ ਦੇ ਲਈ ਸਮਾਨ ਹੈ ਜਿਹੜਾ ਕਿ ਉਹ ਖਰੀਦਣ ਦੇ ਲਈ ਪਹੁੰਚੇ ਨੇ ਤਾਂ ਲੋਕਾਂ ਦੇ ਵਿੱਚ ਕਾਫੀ ਜਿਹੜਾ ਉਤਸ਼ਾਹ ਵਾ ਉਹ ਜ਼ਰੂਰ ਦੇਖਣ ਨੂੰ ਮਿਲ ਰਿਹਾ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਫੁੱਲਾਂ ਦੀ ਖਰੀਦਾਰੀ ਕਰਨ ਦੀ ਪਹੁੰਚੇ ਨੇ ਕੁਝ ਹੋਰ ਲੋਕ ਵੀ ਇੱਥੇ ਪਹੁੰਚੇ ਹੋਏ ਨੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਹੈ ਉਹ ਕਰਾਂਗੇ ਤਾਂ ਦੇਸ਼ ਅਤੇ ਦੁਨੀਆ ਦੇ ਵਿੱਚ ਦੀਵਾਲੀ ਦਾ ਬੜਾ ਹੀ ਪਵਿੱਤਰ ਤਿਹਾਰ ਹੈ ਸ਼ਰਦਾ ਭਾਵਨਾ ਦਾ ਮਨਾਇਆ ਜਾਂਦਾ ਹੈ ਤਾਂ ਕੁਝ ਹੋਰ ਲੋਕ ਵੀ ਇੱਥੇ ਖਰੀਦਾਰੀ ਕਰਨ ਪਹੁੰਚੇ ਨੇ ਗੱਲਬਾਤ ਕਰਾਂਗੇ ਅੰਕਲ ਜੀ ਖਰੀਦਾਰੀ ਕਰ ਰਹੇ ਹੋ ਫੁੱਲਾਂ ਦੀ ਦੀਵਾਲੀ ਅੱਜ ਮਨਾ ਰਹੇ ਹੋ ਫਿਰ ਕੱਲ ਮਨਾ ਰਹੇ ਹੋ ਅੱਜ ਮਨਾ ਰਹੇ ਹਾਂ ਜੀ ਅੱਜ ਮਨਾ ਰਹੇ ਹਾਂ ਕਿੰਨੀਆਂ ਤਿਆਰੀਆਂ ਨੇ ਦੀਵਾਲੀ ਹਾਂਜੀ ਤਿਆਰੀਆਂ ਕਿਵੇਂ ਨੇ ਦੀਵਾਲੀ ਦੀਆਂ ਤਿਆਰੀਆਂ ਤਿਆਰੀਆਂ ਠੀਕ ਹੈ ਫੁੱਲ ਲੈ ਲੈ ਗੁਲਾਬ ਦੇ ਲੈ ਲੈ ਮਾਲਾ ਲੈ ਲਈ ਪੂਜਾ ਵੀ ਅੱਜ ਹੀ ਕਰਨੀ ਹੈ ਸ਼ਾਮ ਨੂੰ ਅੱਜ ਹੀ ਕਰਨੀ ਹੈ ਅੱਜ ਹੀ ਕਰਨੀ ਹੈ ਪੂਜਾ ਤਾਂ ਫੁੱਲ ਵਧੀਆ ਮਿਲ ਰਹੇ ਨੇ ਮਾਰਕੀਟ 'ਚ ਹਾਂ ਫੁੱਲ ਵਧੀਆ ਪਰ ਮਹਿੰਗੇ ਬਹੁਤ ਆ ਹਾਂ ਡਬਲ ਡਬਲ ਟ੍ਰਿਪ ਡਬਲ ਟ੍ਰਿਪਲ ਰੇਟ ਤਾਂ ਹੈਗਾ ਹੀ ਅੱਜ ਦਾ ਮਹਿੰਗਾਈ ਬਹੁਤ ਆ ਅੱਜ ਤੇ ਮੈਮ ਤਿਆਰੀਆਂ ਹੋ ਗਈਆਂ ਜੀ ਦੀਵਾਲੀ ਦੀਆਂ ਹਾਂਜੀ ਹੋ ਰਹੀਆਂ ਪੋਰੀਆਂ ਤਿਆਰੀਆਂ ਮਹਿਲਾਵਾਂ ਨੂੰ ਖਾਸ ਤੌਰ ਤੇ ਦੀਵਾਲੀ ਦੀ ਉਡੀਕ ਰਹਿੰਦੀ ਹੈ ਕਿਉਂਕਿ ਬਹੁਤ ਵੱਡਾ ਤਿਉਹਾਰ ਮੰਨਿਆ ਜਾਂਦਾ ਹੈ ਦੀਵਾਲੀ ਦਾ ਪੂਰੇ ਸਾਲ ਦਾ ਤਾਂ ਅੱਜ ਹੀ ਫਿਰ ਦੀਵਾਲੀ ਮਨਾ ਰਹੇ ਜਾਂ ਫਿਰ ਕੱਲ ਨੂੰ ਨਹੀਂ ਅੱਜ ਹੀ ਮਨਾ ਰਹੇ ਮੇਰੇ ਹਸਬੰਦ ਹੀ ਆਏ ਹਨ ਅੱਛਾ ਅੱਜ ਹੀ ਮਨਾ ਰਹੇ ਹਾਂਜੀ ਅੱਜ ਮਨਾ ਰਹੇ ਹਾਂਜੀ ਤਿਆਰੀਆਂ ਕਰ ਲਈਆਂ ਜੀ ਪੂਰੀਆਂ ਹਾਂ ਚੱਲ ਰਹੀਆਂ ਪੂਰੀਆਂ ਲਈ ਸਮਾਨ ਲੈ ਲਿਆ ਸਾਰਾ ਕੀ ਲੈ ਰਹੇ ਆ ਅਭੀ ਮੈਂ ਤਾਂ ਫੁੱਲ ਲਾਇਆ ਮਾਰਕੀਟ ਜਿਸ ਵਾਂਗ ਹਾਂਜੀ ਅਲੱਗ ਅਲੱਗ ਰੇਟ ਕਿਹ ਹੈ ਮਹਿੰਗੇ ਆ ਮਹਿੰਗੇ ਹੀ ਆ ਹਾਂ ਮਹਿੰਗੇ ਹੀ ਆ ਬਿਲਕੁਲ ਮਹਿੰਗੇ ਆਈ ਦੀ ਮਾਰ ਕਹਿੰਦੇ ਜ਼ਰੂਰ ਹੈ ਜਿਹੜੀ